ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਜਿਉ ਬੁਲਾਵਹਿ ਤਿਉ ਬੋਲਹਿ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੇ ਅਤ ਪਿਆਰੀ। ਸੱਜਣ ਸੱਚਾ ਪਾਤਸਾਹੋ, ਸਿਰ ਸਾਹਾਂ ਦੈ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੋ। ਮਹੱਲਾ ਦੂਜਾ। ਆਪੇ ਸਾਜੇ ਕਰੇ ਆਪ, ਜਾਈ ਭਿ ਰਖੈ ਆਪ। ਤਿਸ ਵਿੱਚ ਜੰਤ ਉਪਾਇ ਕੈ, ਦੇਖੈ ਥਾਪ ਉਥਾਪ। ਕਿਸਨੋ ਕਹੀਐ ਨਾਨਕਾ, ਸਭ ਕਿਛ ਆਪੇ ਆਪ। ਤਿਸ ਵਿੱਚ ਜੰਤ ਉਪਾਇ ਕੈ, ਦੇਖੈ ਥਾਪ ਉਥਾਪ। ਕਿਸਨੋ ਕਹੀਐ ਨਾਨਕਾ, ਸਭ ਕਿਛ ਆਪੇ ਆਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ, ਦੀਨ ਦੁਨੀ ਦੇ ਵਾਲੀ, ਰਹਿਮਤਾਂ ਦੇ ਮਾਲਕ, ਕਲਯੁਗ ਕੇ ਬੋਹਿਥ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਪਾਵਨ ਔਰ ਮੁਕੱਦਸ ਹਜ਼ੂਰੀ ਦੇ ਅੰਦਰ ਜੁੜ ਬੈਠ ਹਾਜ਼ਰੀਆਂ ਲਵਾ ਰਹੇ ਗੁਰਮੁਖ ਪਿਆਰਿਓ, ਵੱਡਿਆਂ ਭਾਗਾਂ ਵਾਲੇ ਹਾਂ ਜੋ ਅੰਮ੍ਰਿਤ ਵੇਲੇ ਤੋਂ ਸਜੇ ਹੋਏ ਸੁੰਦਰ ਦੀਵਾਨਾਂ ਦੇ ਅੰਦਰ ਜੁੜ ਬੈਠ ਹਾਜ਼ਰੀਆਂ ਲਵਾ ਰਹੇ ਹਾਂ। ਪਾਤਸ਼ਾਹ ਜੀ ਦੀ ਰਹਿਮਤ ਹੋਈ, ਅੰਮ੍ਰਿਤ ਵੇਲੇ ਤੋਂ ਹੀ ਗੁਰਬਾਣੀਆਂ ਦੇ ਪ੍ਰਵਾਹ ਚੱਲ ਰਹੇ ਹਨ। ਸਮਾਂ ਹੋਇਆ ਗੁਰਬਾਣੀ ਕਥਾ ਵਿਚਾਰ ਦਾ, ਜਿੱਥੇ ਕਾਫੀ ਲੰਬੇਰੇ ਸਮੇਂ ਤੋਂ ਆਸਾ ਕੀ ਵਾਰ ਗੁਰਬਾਣੀ ਦੀ ਲੜੀਵਾਰ ਕਥਾ ਚੱਲਦੀ ਆ ਰਹੀ ਹੈ। ਸਤਿਗੁਰੂ ਸਾਹਿਬ ਜੀਆਂ ਨੇ ਕਿਰਪਾ ਕਰਕੇ ਚੌਵੀਵੀਂ ਪੌੜੀ ਦੇ ਨਾਲ ਜੋ ਪਹਿਲਾ ਸ਼ਲੋਕ ਆਇਆ, ਉਥੋਂ ਤੱਕ ਦੀ ਵਿਚਾਰ ਕਰਵਾਈ। ਸੋ ਇੱਕ ਪੌੜੀ ਤੇ ਇੱਕ ਸ਼ਲੋਕ ਜਿਹੜਾ ਅਜੇ ਵਿਚਾਰ ਅਧੀਨ ਹੈ, ਅੱਜ ਆਪਾਂ ਉਹ ਪਾਵਨ ਸ਼ਲੋਕ ਦੀ ਵਿਚਾਰ ਕਰਾਂਗੇ। ਕੱਲ੍ਹ ਨੂੰ ਜਿਹੜੀ ਰਹਿੰਦੀ ਪੌੜੀ ਹੈ ਉਸ ਦੀ ਵਿਚਾਰ ਕਰਕੇ ਤੇ ਆਸਾ ਦੀ ਵਾਰ, ਆਸਾ ਕੀ ਵਾਰ ਗੁਰਬਾਣੀ ਦੀ ਲੜੀਵਾਰ ਜਿਹੜੀ ਕਥਾ ਚੱਲ ਰਹੀ ਸੀ ਉਹਦੀ ਸਮਾਪਤੀ ਹੋਵੇਗੀ। ਸੋ ਆਓ ਪਾਤਸ਼ਾਹ ਜੀ ਜੋ ਬਖਸ਼ਿਸ਼ ਕਰਦੇ ਨੇ ਉਸ ਦੀ ਵਿਚਾਰ ਦੇ ਨਾਲ ਜੁੜਨਾ ਕਰੀਏ। ਸਾਰੀ ਸੰਗਤਾਂ ਰਸਨਾ ਨੂੰ ਪਵਿੱਤਰ ਕਰੋ, ਬੜੇ ਪਿਆਰ ਦੇ ਨਾਲ ਜਪੋ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਦੂਜਾ। ਦੂਸਰੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਲੋਕ ਚਾਰ ਸੌ ਪਚੱਤਰ ਅੰਗ ਉੱਪਰ ਸੁਭਾਏਮਾਨ ਹੈ, ਜਿੱਥੇ ਪਾਤਸ਼ਾਹ ਜੀਆਂ ਨੇ ਪਿਛਲੇ ਸ਼ਲੋਕ ਦੇ ਅੰਦਰ ਕਿਰਪਾ ਕਰਕੇ ਬਖਸ਼ਿਸ਼ ਕਰਕੇ ਦੱਸਿਆ ਉਹ ਪਰਮਾਤਮਾ ਦੇ ਬਾਰੇ, ਉਹ ਪਰਮਾਤਮਾ ਦੀ ਬਣਾਈ ਹੋਈ ਸ੍ਰਿਸ਼ਟੀ ਦੇ ਬਾਰੇ, ਉਹ ਪਰਮਾਤਮਾ ਦੇ ਬਣਾਏ ਹੋਏ ਜੀਵਾਂ ਦੇ ਬਾਰੇ ਕਿ ਕਿਸ ਪ੍ਰਕਾਰ ਪਰਮਾਤਮਾ ਨੇ ਇਹ ਜਿਹੜੇ ਭਾਂਡੇ ਸਾਜੇ ਹੋਏ ਨੇ, ਇਸ ਪ੍ਰਕਾਰ ਪਾਤਸ਼ਾਹ ਜੀਆਂ ਨੇ ਇਹ ਭਾਂਡੇ ਸਾਜ ਕੇ ਜੀਵ ਕੋਲੋਂ ਕਰਮ ਕਰਾਉਂਦਾ ਹੈ। ਇੱਕ ਤੇ ਐਸੇ ਨੇ ਜਿਨ੍ਹਾਂ ਦੇ ਅੰਦਰ ਨਿਸ਼ਕਾਮ ਕਰਮ ਨੇ ਤੇ ਦੂਸਰੇ ਐਸੇ ਨੇ ਜਿਨ੍ਹਾਂ ਦੇ ਅੰਦਰ ਸਕਾਮ ਕਰਮ ਹੈ। ਨਿਸ਼ਕਾਮ ਕਰਨ ਵਾਲੇ ਸੁਖੀ ਨੇ ਤੇ ਸਕਾਮ ਕਰਮ ਕਰਨ ਵਾਲੇ ਉਹ ਜਿਹੜੇ ਨੇ ਕਾਮ ਦੀ, ਕ੍ਰੋਧ ਦੀ, ਲੋਭ ਦੀ, ਮੋਹ ਦੀ, ਹੰਕਾਰ ਦੀ ਅਗਨੀ ਦੇ ਵਿੱਚ ਸੜ ਰਹੇ ਨੇ।
ਕਿਉਂਕਿ ਨਿਸ਼ਕਾਮ ਕਰਮ ਭਾਵ ਕਿ ਕੋਈ ਚੰਗਾ ਕਰਮ ਕਰਨਾ, ਪਰਉਪਕਾਰ ਕਰਨਾ ਜਾਂ ਦਾਨ ਪੁੰਨ ਕਰਨਾ, ਤੇ ਉਹਦਾ ਉਹਦੇ ਪ੍ਰਤੀ ਮਨ ਦੇ ਅੰਦਰ ਕੋਈ ਇੱਛਾ ਨਹੀਂ ਹੋਣੀ। ਜਿਹੜੀ ਚੀਜ਼ ਇੱਕ ਵਾਰ ਦਾਨ ਕਰਤੀ, ਉਹਦੇ ਬਾਰੇ ਆਪਣੇ ਮਨ ਦੇ ਅੰਦਰ ਕੋਈ ਨਹੀਂ ਵਿਚਾਰ ਰਹਿ ਜਾਣਾ। ਜਾਂ ਜਿਹੜੀ ਸਤਿਗੁਰੂ ਸਾਹਿਬ ਜੀਆਂ ਨੂੰ ਭੇਟਾ ਕਰ ਦਿੱਤੀ, ਉਹਦੇ ਪ੍ਰਤੀ ਆਪਣੇ ਮਨ ਦੇ ਅੰਦਰ ਕੋਈ ਵਿਚਾਰ ਨਹੀਂ ਰਹਿ ਜਾਣਾ। ਤੇ ਇਹ ਮਨੁੱਖ ਨੂੰ ਰੱਖਣਾ ਵੀ ਨਹੀਂ ਚਾਹੀਦਾ, ਕਿਉਂਕਿ ਪਾਤਸ਼ਾਹ ਜੀ ਨੂੰ ਜਿਹੜੀ ਵਸਤੂ ਭੇਟਾ ਕੀਤੀ ਜਾਂ ਕਿਸੇ ਨੂੰ ਦਾਨ ਕਰ ਦਿੱਤੀ, ਉਹ ਫਿਰ ਵਸਤੂ ਉਹਦੀ ਹੋ ਗਈ। ਉਹ ਭਾਵੇਂ ਸੁੱਟ ਦਵੇ ਤੇ ਭਾਵੇਂ ਸਾਂਭ ਕੇ ਰੱਖੇ, ਇਹਨੇ ਜਿਹੜਾ ਦਾਨ ਕੀਤਾ ਏ, ਇਹਨੇ ਜਿਹੜੀ ਭੇਟਾ ਕੀਤੀ ਹੈ, ਉਹਦਾ ਫਲ ਇਹਨੂੰ ਮਿਲ ਜਾਣਾ ਹੈ। ਜਿਹੜੀ ਵਸਤੂ ਦਾਨ ਕੀਤੀ ਜਾਂ ਜਿਹੜੀ ਵਸਤੂ ਭੇਟਾ ਕੀਤੀ ਹੈ, ਉਹਦਾ ਫਲ ਉਸ ਮਨੁੱਖ ਨੂੰ ਮਿਲ ਜਾਣਾ ਹੈ। ਅਗਲਾ ਭਾਵੇਂ ਉਹ ਵਸਤੂ ਦੀ ਦੁਰਵਰਤੋਂ ਕਰੇ, ਉਹ ਉਹਦੇ ਕਰਮਾਂ ਦਾ ਫਿਰ ਨਿਬੇੜਾ ਹੋਵੇਗਾ, ਉਹ ਪਾਤਸ਼ਾਹ ਆਪ ਕਰੇਗਾ। ਇਸ ਪ੍ਰਕਾਰ ਦਾਨ ਪੁੰਨ ਕਰਨਾ ਜਾਂ ਭੇਟਾ ਕਰਨਾ ਕਿਸੇ ਨੂੰ ਕੋਈ ਚੀਜ਼, ਉਹਦੇ ਪ੍ਰਤੀ ਮਨ ਦੇ ਅੰਦਰ ਕੋਈ ਵਿਚਾਰ ਨਹੀਂ ਹੋਣਾ, ਉਹ ਨਿਸ਼ਕਾਮ ਕਰਮ ਨੇ, ਉਹ ਦੁੱਧ ਦੀ ਨਿਆਈ ਕਰਮ ਨੇ। ਤੇ ਜਿਹੜੇ ਸਕਾਮ ਕਰਮ ਕਰਦੇ ਨੇ, ਭਾਵ ਕਿ ਮਨ ਦੇ ਅੰਦਰ ਇੱਛਾ ਹੋਣੀ, ਆਪਣੇ ਮਨ ਦੇ ਅੰਦਰ ਸੋਚਣਾ, ਉਹ ਫਿਰ ਜਿੱਦਾਂ ਚੁੱਲ੍ਹੇ ਤੇ ਪਿਆ ਹੋਈ ਕਈ ਵਸਤੂ ਜਦੋਂ ਥੱਲੇ ਅਗਨੀ ਬਲਦੀ ਹੋਵੇ ਤੇ ਉਹ ਜਿਹੜੀ ਵਸਤੂ ਹੈ ਉਬਲਦੀ ਰਹਿੰਦੀ ਹੈ, ਉਹ ਸੜਦੀ ਰਹਿੰਦੀ ਹੈ। ਉਸੇ ਪ੍ਰਕਾਰ ਉਹ ਜੀਵ ਕਾਮ ਦੀ, ਕ੍ਰੋਧ ਦੀ, ਲੋਭ ਦੀ, ਮੋਹ ਦੀ, ਹੰਕਾਰ ਦੀ ਅਗਨੀ ਦੇ ਵਿੱਚ ਸੜਦਾ ਰਹਿੰਦਾ ਹੈ। ਤੋ ਪਾਤਸ਼ਾਹ ਜੀ ਕਹਿੰਦੇ ਉਹ ਪ੍ਰਮਾਤਮਾ ਦੀ ਬਣਾਈ ਹੋਈ ਕੁਦਰਤ ਬੇਅੰਤ ਹੈ, ਉਹ ਪ੍ਰਮਾਤਮਾ ਦਾ ਕੋਈ ਅੰਤ ਨਹੀਂ ਪਾ ਸਕਦਾ ਤੇ ਉਹ ਪ੍ਰਮਾਤਮਾ ਦੀ ਬਣਾਈ ਹੋਈ ਕੁਦਰਤ ਦਾ ਵੀ ਕੋਈ ਅੰਤ ਨਹੀਂ ਪਾ ਸਕਦਾ। ਇਹ ਪ੍ਰਮਾਤਮਾ ਪਰੇ ਤੋਂ ਪਰੇ ਹੈ, ਉਸ ਪ੍ਰਮਾਤਮਾ ਦੀ ਬਣਾਈ ਹੋਈ ਕੁਦਰਤ ਵੀ ਪਰੇ ਤੋਂ ਪਰੇ ਹੈ। ਇੱਕ ਪ੍ਰਮਾਤਮਾ ਨੇ ਐਸੀ ਅਚਰਜ ਖੇਡ ਰਚੀ, ਇੱਕ ਉਹੀ ਦੋਨਾਂ ਮਨੁੱਖਾਂ ਦੇ ਅੰਦਰ ਇੱਕ ਹੀ ਆਤਮਾ ਏ। ਇੱਕ ਮਨੁੱਖ ਜਿਹੜਾ ਹੈ ਉਹ ਆਰਾਮ ਦੇ ਨਾਲ ਮਖਮਲੀ ਗੱਦਿਆਂ ਦੇ ਉੱਤੇ ਸੌ ਰਿਹਾ ਏ, ਆਰਾਮ ਕਰ ਰਿਹਾ ਏ, ਤੇ ਦੂਸਰਾ ਮਨੁੱਖ ਹੈ ਉਹਦੀ ਪਹਿਰੇਦਾਰੀ ਕਰ ਰਿਹਾ ਏ।
ਹੈ ਤੇ ਦੋਨਾਂ ਦੇ ਅੰਦਰ ਹੀ ਇੱਕੋ ਹੀ ਆਤਮਾ, ਇੱਕੋ ਹੀ ਪਰਮਾਤਮਾ ਦੀ ਅੰਸ਼। ਕੋਈ ਇੱਕ ਮਨੁੱਖ ਜਾ ਰਿਹਾ ਹੈ, ਉਹਨੂੰ ਸਿਕਿਉਰਿਟੀ ਮਿਲੀ ਹੋਈ ਹੈ ਤੇ ਸਿਕਿਉਰਿਟੀ ਵਾਲੇ ਉਹਦੀ ਸਿਕਿਉਰਿਟੀ ਕਰ ਰਹੇ ਨੇ। ਦੋਨਾਂ ਦੇ ਵਿੱਚ ਜੋਤ ਤੇ ਇੱਕੋ ਹੀ ਹੈ ਨਾ। ਤੇ ਉਹ ਪ੍ਰਮਾਤਮਾ ਆਪ ਹੀ ਸਾਰਾ ਕੁਝ ਕਰਨ ਵਾਲਾ ਹੈ। ਤੋ ਫਿਰ ਉਹ ਪ੍ਰਮਾਤਮਾ ਨੇ ਸਾਰਾ ਕੁਝ ਕੀਤਾ ਏ। ਉਹ ਪ੍ਰਮਾਤਮਾ ਉਹਨਾਂ ਨੂੰ ਸਵਾਰ ਦਿੰਦਾ ਏ, ਉਹਨੂੰ ਆਪਣੇ ਚਰਨਾਂ ਦੇ ਨਾਲ ਜੋੜ ਲੈਂਦਾ ਏ ਜਿਨ੍ਹਾਂ ਤੇ ਉਹ ਨਜ਼ਰ ਕਰ ਦਵੇ। ਜਿਨ੍ਹਾਂ ਤੇ ਉਹ ਪ੍ਰਮਾਤਮਾ ਨੇ ਨਜ਼ਰ ਕਰ ਦਿੱਤੀ, ਉਹਨੂੰ ਪ੍ਰਮਾਤਮਾ ਆਪਣੇ ਚਰਨਾਂ ਦੇ ਨਾਲ ਜੋੜ ਲੈਂਦਾ ਹੈ। ਉਹ ਪਾਤਸ਼ਾਹ ਜੀ ਅੱਗੇ ਉਸੇ ਕੁਦਰਤ ਦੇ ਬਾਰੇ, ਉਸੇ ਕੁਦਰਤ ਦੇ ਵਿੱਚ ਰਹਿਣ ਵਾਲੇ ਜੀਵਾਂ ਦੇ ਬਾਰੇ ਬਖਸ਼ਿਸ਼ ਕਰਕੇ ਦੱਸਦੇ ਨੇ ਕਿ ਇਹ ਜੀਵ ਕਿਸ ਪ੍ਰਕਾਰ ਉਹ ਪ੍ਰਮਾਤਮਾ ਨੇ ਸਾਜੇ ਨੇ, ਬਣਾਏ ਨੇ। ਉਹ ਪ੍ਰਮਾਤਮਾ ਦੀ ਕੁਦਰਤ ਦੇ ਬਾਰੇ ਹੀ ਸਾਰਾ ਦੱਸ ਰਹੇ ਨੇ। ਇਹ ਪੌੜੀ ਅਤੇ ਜੋ ਦੋ ਸ਼ਲੋਕ ਨੇ, ਉਹਨਾਂ ਦੇ ਵਿੱਚ ਇੱਕੋ ਹੀ ਜਿਹੜਾ ਵਿਸ਼ਾ ਏ ਪ੍ਰਮਾਤਮਾ ਜੀਆਂ ਨੇ ਦੱਸਿਆ ਏ, ਬਖਸ਼ਿਸ਼ ਕੀਤਾ ਏ। ਆਪੇ ਸਾਜੇ ਕਰੇ ਆਪ। ਉਹ ਪ੍ਰਮਾਤਮਾ ਅਦੁੱਤੀ ਇੱਕ ਅਕਾਲ ਪੁਰਖ ਵਾਹਿਗੁਰੂ ਨੇ ਆਪ ਹੀ ਸੂਖਮ ਸਰੀਰ ਰਚੇ ਨੇ, ਆਪ ਹੀ ਸਥੂਲ ਸਰੀਰ ਰਚੇ ਨੇ। ਜਿਹੜਾ ਸੂਖਮ ਸਰੀਰ ਹੈ ਉਹ ਸਤਾਰਾਂ ਤੱਤਾਂ ਦਾ ਹੁੰਦਾ ਹੈ। ਜਿਹੜਾ ਸੂਖਮ ਜਿਹੜਾ ਸਥੂਲ ਸਰੀਰ ਹੈ ਉਹ ਪੰਜੀ ਪ੍ਰਕਿਰਤਾਂ ਦਾ ਹੁੰਦਾ ਹੈ। ਜਿਸ ਪ੍ਰਕਾਰ ਜਿਹੜਾ ਸੂਖਮ ਸਰੀਰ ਹੈ ਉਹਦੇ ਅੰਦਰ ਪੰਜ ਕਰਮ ਇੰਦਰੇ, ਪੰਜ ਗਿਆਨ ਇੰਦਰੇ, ਉਸ ਤੋਂ ਬਾਅਦ ਪੰਜ ਵਿਸ਼ੇ, ਰੂਪ, ਰਸ, ਗੰਧ, ਸਪਰਸ਼, ਇਹ ਜਿਹੜੇ ਪੰਜ ਵਿਸ਼ੇ ਨੇ, ਤੇ ਸੋਲ੍ਹਵਾਂ ਮਨ ਤੇ ਸਤਾਰਵਾਂ ਬੁੱਧ, ਇਹ ਸਤਾਰਾਂ ਤੱਤ ਹੁੰਦੇ ਨੇ। ਇਹ ਸੂਖਮ ਸਰੀਰ ਕਿਸੇ ਨੂੰ ਦਿਖਾਈ ਨਹੀਂ ਦਿੰਦਾ, ਪਰ ਜਦੋਂ ਨਿਬੇੜਾ ਹੋਣਾ ਏ ਨਾ, ਜਦੋਂ ਲੇਖਾ ਹੋਣਾ ਏ, ਤੇ ਸਜ਼ਾ ਇਹਨੇ ਹੀ ਭੁਗਤਣੀ ਹੈ, ਕਿਉਂਕਿ ਸਥੂਲ ਸਰੀਰ ਜਿਹੜਾ ਹੈ, ਜਿਹੜਾ ਪੰਜੀ ਪ੍ਰਕਿਰਤਾਂ ਦਾ ਬਣਿਆ ਹੋਇਆ, ਉਹ ਤੇ ਇੱਥੇ ਅਗਨੀ ਦੇ ਵਿੱਚ ਮਿਲ ਜਾਣਾ ਏ। ਜਿਹੜਾ ਪੰਜੀ ਪ੍ਰਕਿਰਤਾਂ ਦਾ ਬਣਾਇਆ ਹੋਇਆ ਜਿਹੜਾ ਸਰੀਰ ਹੈ, ਉਹਦੇ ਅੰਦਰ ਜਿਸ ਪ੍ਰਕਾਰ ਇਹ ਪੰਜ ਤੱਤ ਨੇ, ਧਰਤੀ, ਆਕਾਸ਼, ਵਾਯੂ, ਅਗਨੀ ਤੇ ਜਲ, ਇਹਨਾਂ ਪੰਜਾਂ ਤੱਤਾਂ ਨੂੰ ਜਦੋਂ ਆਪਸ ਦੇ ਵਿੱਚ ਡਿਵਾਈਡ ਕਰਦੇ ਹਾਂ ਤੇ ਇਹਨਾਂ ਤੋਂ ਹੀ ਜਿਹੜਾ ਮਾਸ ਬਣਦਾ ਏ, ਇਹਨਾਂ ਤੋਂ ਹੀ ਚੰਮ, ਇਹਨਾਂ ਤੋਂ ਹੀ ਹੱਡੀਆਂ, ਇਹਨਾਂ ਤੋਂ ਹੀ ਅੱਖਾਂ, ਇਹ ਸਾਰੇ ਬਣਦੇ ਨੇ। ਇਹ ਪੰਜੀ ਪ੍ਰਕਿਰਤਾਂ ਨੇ। ਪੰਜੀ ਪ੍ਰਕਿਰਤਾਂ ਦਾ ਸਥੂਲ ਸਰੀਰ ਬਣਦਾ ਏ ਜਿਹੜਾ ਆਪਾਂ ਨੂੰ ਦਿਸ ਰਿਹਾ ਏ। ਸੂਖਮ ਸਰੀਰ ਜਿਹੜਾ ਆਪਣੇ ਅੰਦਰ ਹੈ, ਜਿਹਦਾ ਲੇਖਾ ਪਰਮਾਤਮਾ ਦੀ ਦਰਗਾਹ ਦੇ ਵਿੱਚ ਜਾ ਕੇ ਹੋਣਾ ਏ, ਉਹ ਸਤਾਰਾਂ ਤੱਤਾਂ ਦਾ ਏ। ਪੰਜ ਕਰਮ ਇੰਦਰੇ, ਪੰਜ ਗਿਆਨ ਇੰਦਰੇ। ਗਿਆਨ ਇੰਦਰੇ ਜਿਹੜੇ ਆਪਾਂ ਨੂੰ ਗਿਆਨ ਕਰਾਉਣ ਵਾਲੇ ਨੇ, ਅੱਖਾਂ, ਨੱਕ, ਜੀਭਾ, ਤਵਚਾ ਤੇ ਕੰਨ, ਇਹ ਪੰਜ ਗਿਆਨ ਇੰਦਰੇ ਨੇ। ਪੰਜ ਕਰਮ ਇੰਦਰੇ ਜਿਹੜੇ ਕਰਮ ਕਰਨ ਵਾਲੇ ਨੇ। ਇਸ ਪ੍ਰਕਾਰ ਇਹ ਸਤਾਰਾਂ ਤੱਤ ਨੇ। ਸਤਾਰਾਂ ਤੱਤਾਂ ਦਾ ਹੀ ਇਹ ਸਰੀਰ ਸੂਖਮ ਸਰੀਰ ਬਣਿਆ ਹੈ। ਤੋ ਪ੍ਰਮਾਤਮਾ ਨੇ ਆਪੇ ਸਾਜ ਕੇ ਸਾਰੇ ਮਨੁੱਖਾਂ ਨੂੰ ਸਾਜ ਕੇ ਕਰੇ ਆਪ, ਸਾਰਿਆਂ ਨੂੰ ਆਪ ਬਣਾ ਕੇ ਉਹਨਾਂ ਦੇ ਵਿੱਚ ਕਿਸੇ ਸਾਰਿਆਂ ਦੇ ਸੂਖਮ ਅਤੇ ਸਥੂਲ ਸਰੀਰ ਬਣਾ ਕੇ ਜਾਈ ਭੇ ਰਖੇ ਆਪ, ਆਪ ਹੀ ਉਹਨਾਂ ਦਾ ਇਸ ਸੰਸਾਰ ਦੇ ਵਿੱਚ ਵਰਤਾਰਾ ਵਰਤਾ ਰਿਹਾ ਹੈ, ਆਪ ਹੀ ਉਹ ਵੇਖ ਰਿਹਾ ਹੈ। ਜਾਈ ਭੇ ਰਖੇ ਆਪ, ਉਹ ਪ੍ਰਮਾਤਮਾ ਨੇ ਆਪ ਹੀ ਉਹਨਾਂ ਨੂੰ ਰੱਖਿਆ ਹੋਇਆ ਹੈ, ਆਪ ਹੀ ਉਹਨਾਂ ਦੇ ਵਿੱਚ ਜੋਤ ਰੂਪ ਦੇ ਵਿੱਚ ਬੈਠਾ ਹੈ। ਤੋ ਪਾਤਸ਼ਾਹ ਜੀ ਅੱਗੇ ਬਖਸ਼ਿਸ਼ ਕਰਕੇ ਦੱਸਦੇ, ਤਿਸ ਵਿੱਚ ਜੰਤ ਉਪਾਇ ਕੈ, ਉਹਨਾਂ ਸਾਰਿਆਂ ਦੇ ਅੰਦਰ ਹੀ ਜੀਵ ਹੈ, ਉਹਨਾਂ ਦੇ ਅੰਦਰ ਸਾਰਿਆਂ ਦੇ ਵਿੱਚ ਹੀ ਉਹ ਪਰਮਾਤਮਾ ਦੀ ਅੰਸ਼ ਹੈ। ਦੇਖੈ ਥਾਪ ਉਥਾਪ, ਉਹਨਾਂ ਦੀ ਥਾਪਣਾ ਕਰਕੇ, ਭਾਵ ਇਸ ਸੰਸਾਰ ਤੇ ਜਨਮ ਧਾਰ ਕੇ ਉਹਨਾਂ ਦਾ, ਉਸ ਤੋਂ ਬਾਅਦ ਉਥਾਪ, ਉਥਾਪ ਤੋਂ ਭਾਵ ਲਹਿਤਾ ਕਰਵਾ ਕੇ। ਜਨਮ ਕਦੋਂ ਹੁੰਦਾ ਏ? ਜਦੋਂ ਆਪਣੀਆਂ ਆਸਾਂ ਆਪਣੇ ਅੰਦਰ ਹੋਣ। ਆਇਓ ਬੰਦਾ ਦੁਨੀ ਵਿੱਚ ਵਤ ਆਸੂਣੀ ਬੰਨ, ਆਪਣੀਆਂ ਆਸਾਂ ਮੁਰਾਦਾਂ ਨੂੰ ਲੈ ਕੇ ਸੰਸਾਰ ਤੇ ਆਉਂਦਾ ਏ। ਜਦੋਂ ਉਹਦੀ ਪ੍ਰਾਲਬਧ ਪੂਰੀ ਹੋ ਜਾਂਦੀ ਹੈ, ਉਸ ਤੋਂ ਬਾਅਦ ਇਸ ਸੰਸਾਰ ਤੋਂ ਚਲੇ ਜਾਂਦਾ ਏ। ਤੇ ਪ੍ਰਮਾਤਮਾ ਆਪ ਹੀ ਆਸਾਂ ਧਾਰ ਕਰਕੇ ਮਨੁੱਖ ਦਾ ਜਿਹੜਾ ਜਨਮ ਇਸ ਸੰਸਾਰ ਤੇ ਕਰਾਉਂਦਾ ਏ, ਤੇ ਆਪ ਹੀ ਉਹਦੀ ਪ੍ਰਾਲਬਧ ਪੂਰੀ ਕਰਕੇ ਇਸ ਸੰਸਾਰ ਤੋਂ ਉਹਨੂੰ ਲੈ ਕੇ ਜਾਂਦਾ ਹੈ। ਤੋ ਪ੍ਰਮਾਤਮਾ ਨੇ ਆਪ ਹੀ ਕੀਤਾ ਹੋਇਆ, ਅਥਾਪ ਵੀ ਆਪ ਰਿਹਾ ਏ ਤੇ ਉਥਾਪ ਵੀ ਆਪ ਰਿਹਾ ਏ। ਉਸ ਤੋਂ ਬਾਅਦ ਇਹਦੇ ਅੰਤਰੀਵ ਅਰਥ ਕਰੀਏ। ਪਾਤਸ਼ਾਹ ਜੀ ਬਖਸ਼ਿਸ਼ ਕਰਕੇ ਦੱਸਦੇ, ਆਪੇ ਸਾਜੇ ਕਰੇ ਆਪ। ਇਹ ਜਿਹੜਾ ਜੀਵ ਹੈ, ਜੀਵ ਦੇ ਅੰਦਰ ਪ੍ਰਮਾਤਮਾ ਨੇ ਕਿਰਪਾ ਕਰਕੇ ਇੱਕ ਜੀਵ ਤੇ ਪਾਇਆ ਹੋਇਆ ਇਹ ਪ੍ਰਮਾਤਮਾ ਦੀ ਅੰਸ਼ ਹੈ, ਪਰ ਇਹ ਜਦੋਂ ਸਾਜਣੇ ਕੀਤੇ, ਇੱਕ ਹੈ ਗਿਆਨੀ ਪੁਰਖ, ਇੱਕ ਹੈ ਅਗਿਆਨੀ, ਜਿਹਨੂੰ ਅਗਿਆਨ ਹੈ, ਜਿਹਨੂੰ ਗਿਆਨ ਨਹੀਂ ਹੈ। ਜਾਈ ਭੇ ਰਖੇ ਆਪ, ਇਹ ਪ੍ਰਮਾਤਮਾ ਨੇ ਆਪ ਹੀ ਰੱਖੇ ਹੋਏ ਨੇ। ਇਹਨਾਂ ਦੇ ਵਿੱਚ ਪ੍ਰਮਾਤਮਾ ਆਪ ਬੈਠਾ ਹੋਇਆ ਇਸ ਰੂਪ ਧਾਰ ਕੇ। ਪਰ ਲੋੜ ਕੀ ਹੈ ਇਸ ਨੂੰ ਪਛਾਣਨ ਦੀ, ਇਸ ਨੂੰ ਵੇਖਣ ਦੀ? ਗੱਲ ਕੀ ਹੁੰਦੀ ਹੈ? ਪਾਤਸ਼ਾਹ ਜੀ ਕਿਰਪਾ ਕਰਕੇ ਦੱਸਦੇ ਕਿ ਜਿਹੜੇ ਤੇ ਹੁੰਦੇ ਨੇ ਧਰਮੀ ਮਹਾਤਮਾ ਜਨ, ਮਹਾਪੁਰਸ਼ ਜਨ, ਉਹਨਾਂ ਤੇ ਕਿਰਪਾ ਕਰਕੇ ਉਹਨਾਂ ਨੂੰ ਉਹ ਜੋਤ ਦਿਖਾ ਦਿੰਦਾ ਏ, ਉਹਦੇ ਵਿੱਚ ਪ੍ਰਗਾਸ ਹੋ ਜਾਂਦਾ ਏ ਪ੍ਰਮਾਤਮਾ ਦਾ, ਉਹਦਾ ਖੇੜਾ ਆ ਜਾਂਦਾ ਏ। ਤੇ ਦੂਸਰੇ ਉਹ ਨੇ ਜਿਨ੍ਹਾਂ ਨੂੰ ਗਿਆਨ ਨਹੀਂ, ਜਿਹੜੇ ਇਸ ਸੰਸਾਰ ਦੇ ਮੋਹ ਮਾਇਆ ਦੇ ਵਿੱਚ ਫਸੇ ਹੋਏ ਨੇ, ਉਹਨਾਂ ਦੇ ਹਿਰਦੇ 'ਚੋਂ ਪਰਮਾਤਮਾ ਉਦਾਸ ਰਹਿੰਦਾ ਏ। ਲੋਭੀ ਹਿਰਦੈ ਉਦਾਸ ਮਮ ਵੈ ਮਤ ਸੁਮਤ ਪ੍ਰਗਾਸ। ਚੰਗੀ ਮੱਤ ਵਾਲਿਆਂ ਦੇ 'ਚ ਉਹਦਾ ਪ੍ਰਗਾਸ ਹੋ ਜਾਂਦਾ ਏ ਤੇ ਜਿਹੜੇ ਲੋਭੀ ਨੇ ਉਹਨਾਂ ਦੇ ਹਿਰਦੇ 'ਚ ਪ੍ਰਮਾਤਮਾ ਉਦਾਸ ਰਹਿੰਦਾ ਏ। ਤੋ ਪਾਤਸ਼ਾਹ ਜੀ ਕਹਿੰਦੇ ਪ੍ਰਮਾਤਮਾ ਨੇ ਆਪ ਹੀ ਮਹਾਂਪੁਰਖਾਂ ਨੂੰ ਸਾਜ ਕੇ ਆਪ ਹੀ ਸਾਰਾ ਕੁਝ ਕੀਤਾ ਏ, ਜਾਏ ਪੇ ਰੱਖੇ ਆਪ, ਆਪ ਹੀ ਉਹਨਾਂ ਨੂੰ ਰੱਖਿਆ ਏ, ਆਪ ਹੀ ਉਹਦੇ ਵਿੱਚ ਆਪਣੀ ਜੋਤ ਪਾਈ ਹੈ। ਤਿਸ ਵਿੱਚ ਜੰਤ ਉਪਾਇ ਕੈ ਦੇਖੈ ਥਾਪ ਉਥਾਪ। ਉਹਨਾਂ ਦੇ ਵਿੱਚ ਫਿਰ ਗਿਆਨ ਪਾ ਕੇ, ਉਹਨਾਂ ਦੇ ਅੰਦਰ ਬ੍ਰਹਮ ਗਿਆਨ ਪਾ ਕੇ ਉਹਨਾਂ ਨੂੰ ਫਿਰ ਇਸ ਸੰਸਾਰ ਦੀ ਨਾਸ਼ਮਾਨਤਾ ਵਿਖਾ ਦਿੱਤੀ, ਇਹ ਮਨੁੱਖ ਦਾ ਆਵਾਗਮਨ ਵਿਖਾ ਦਿੱਤਾ ਪ੍ਰਮਾਤਮਾ ਨੇ ਕਿਰਪਾ ਕਰਕੇ। ਤੋ ਪਾਤਸ਼ਾਹ ਜੀ ਬਖਸ਼ਿਸ਼ ਕਰਕੇ ਦੱਸਦੇ ਨੇ, ਕਿਸਨੋ ਕਹੀਐ ਨਾਨਕਾ ਸਭ ਕਿਛ ਆਪੇ ਆਪ। ਫਿਰ ਇੱਥੇ ਹੋਰ ਕਿਸੇ ਨੂੰ ਕਹਿਣ ਦਾ ਕੀ ਫਾਇਦਾ? ਸਾਰਾ ਕੁਝ ਹੀ ਆਪ ਕਰ ਰਿਹਾ ਹੈ ਪ੍ਰਮਾਤਮਾ। ਆਪਾਂ ਪਿੱਛੇ ਵੀ ਵਿਚਾਰ ਕਰਕੇ ਆਏ, ਆਪ ਕਰਾਏ ਕਰੇ ਆਪ, ਹਉ ਕੈਸਿਓ ਕਰੀ ਪੁਕਾਰ। ਅਸੀਂ ਹੋਰ ਕਿਸੇ ਨੂੰ ਪੁਕਾਰ ਕੀ ਕਰੀਏ, ਜਦੋਂ ਪੁਕਾਰ ਸੁਣਨ ਵਾਲਾ ਹੀ ਇੱਕ ਹੈ, ਉਸ ਤੋਂ ਪਰੇ ਕੋਈ ਹੈ ਹੀ ਨਹੀਂ। ਉਹ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਤੋਂ ਪਰੇ ਕੋਈ ਨਹੀਂ ਹੈ। ਤੇ ਫਿਰ ਸਾਰਾ ਕੁਝ ਹੀ ਆਪ ਹੈ, ਫਿਰ ਹੋਰ ਕਿਸੇ ਨੂੰ ਕਹਿਣ ਦਾ ਕੀ ਫਾਇਦਾ? ਉਹ ਅਦੁੱਤੀ ਬ੍ਰਹਮ ਅਕਾਲ ਪੁਰਖ ਵਾਹਿਗੁਰੂ ਇੱਕ ਹੈ। ਜੇ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਓਟ ਆਸਰੇ ਨਾਲ ਹੀ ਇਸ ਸੰਸਾਰ ਦਾ ਪਾਰ ਉਤਾਰਾ ਹੋ ਜਾਣਾ, ਤੇ ਫਿਰ ਇਸ ਤੋਂ ਇਲਾਵਾ ਜਿਹੜੇ ਦਵੈਸ਼ ਭਾਵ ਦੇ ਵਿੱਚ ਫਸ ਕੇ ਇਹ ਜਿਹੜੇ ਦੇਵੀ ਦੇਵਤਿਆਂ ਦੀ ਪੂਜਾ ਕਰਨੀ ਜਾਂ ਹੋਰ ਕਿਸੇ ਨੂੰ ਪੀਰਾਂ ਦੀ ਆਦਿ, ਇਹ ਸਾਰੇ ਕਰਮ ਕਰਨ ਦਾ ਕੀ ਫਾਇਦਾ? ਪਾਤਸ਼ਾਹ ਜੀ ਤੇ ਇਹ ਕਹਿੰਦੇ ਨੇ ਨਾ, ਕਰਮ ਧਰਮ ਪਾਖੰਡ ਜੋ ਦੀਸੈ ਤਿਨ ਜਮ ਜਾਗਾਤੀ ਲੂਟੈ, ਨਿਰਬਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੈ।
ਉਹ ਪਰਮਾਤਮਾ ਦਾ ਕੀਰਤਨ ਕਰਨਾ ਕਰੋ। ਪਰਮਾਤਮਾ ਜਿਹੜਾ ਵੱਡਾ ਏ, ਜਿਹਦੀ ਵਡਿਆਈ ਵੱਡੀ ਹੈ, ਜਿਹੜਾ ਪਰਮਾਤਮਾ ਬੇਅੰਤ ਹੈ, ਜਿਹੜੇ ਪਰਮਾਤਮਾ ਦਾ ਅੰਤ ਨਹੀਂ ਹੈ, ਜਿਹੜਾ ਪਰਮਾਤਮਾ ਇਸ ਸ੍ਰਿਸ਼ਟੀ ਬਣਨ ਤੋਂ ਵੀ ਪਹਿਲਾਂ ਸੀ ਤੇ ਜਿੱਦਣ ਇਹ ਸ੍ਰਿਸ਼ਟੀ ਦਾ ਨਾਸ ਹੋਣਾ ਏ, ਪਰਲੋ ਆ ਜਾਣੀ ਏ, ਉਦਣ ਵੀ ਉਹ ਪਰਮਾਤਮਾ ਰਹਿਣਾ ਹੈ ਤੇ ਹੁਣ ਵੀ ਹੈ। ਉਹ ਪਰਮਾਤਮਾ ਨੂੰ ਹੀ ਫਿਰ ਯਾਦ ਕਰਨ ਦਾ ਫਾਇਦਾ ਏ। ਉਹ ਪਰਮਾਤਮਾ ਨੂੰ ਛੱਡ ਕੇ ਹੋਰ ਕਿਸੇ ਅੱਗੇ ਪੁਕਾਰ ਕਰਨ ਦੀ ਨਹੀਂ ਲੋੜ, ਕਿਉਂਕਿ ਸਾਰੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ ਵਾਲਾ ਉਹ ਪਰਮਾਤਮਾ ਹੈ। ਉਹ ਪਰਮਾਤਮਾ ਹੀ ਮਨ ਜਿਹੜਾ ਮਨੁੱਖ ਹੈ ਉਸ ਦੀ ਸਾਰੀਆਂ ਇੱਛਾਵਾਂ ਪੂਰੀਆਂ ਕਰਦਾ ਹੈ। ਇਸ ਕਰਕੇ ਕੱਲ੍ਹ ਵੀ ਬੇਨਤੀ ਕੀਤੀ ਸੀ, ਪਰਮਾਤਮਾ ਦੇ ਨਾਮ ਦੇ ਨਾਲ ਜੁੜੋ, ਬਾਕੀ ਸਾਰੇ ਆਸਰੇ ਝੂਠੇ ਨੇ, ਇੱਕੋ ਆਸਰਾ ਸੱਚਾ ਏ ਉਹ ਪਰਮਾਤਮਾ ਦੇ ਨਾਮ ਦਾ। ਜਿੱਥੇ ਮਾਤਾ ਪਿਤਾ ਪੁੱਤਰ ਨੇ ਵੀ ਸਹਾਇਤਾ ਨਹੀਂ ਕਰਨੀ, ਉੱਥੇ ਪਰਮਾਤਮਾ ਦੇ ਨਾਮ ਨੇ ਸਹਾਇਤਾ ਕਰਨੀ ਹੈ। ਪਰਮਾਤਮਾ ਦਾ ਨਾਮ ਖੱਟਿਆ ਹੋਇਆ ਹੀ ਇਸ ਸੰਸਾਰ ਤੋਂ, ਇਸ ਸੰਸਾਰ ਤੇ ਸੋਭਾ ਕਰਾਉਣ ਵਾਲਾ ਏ। ਇਸ ਸੰਸਾਰ ਤੋਂ ਜਦੋਂ ਲੈ ਕੇ ਜਾਣਾ ਏ, ਇਸ ਸੰਸਾਰ ਤੋਂ ਜਦੋਂ ਜਾਣਾ ਏ ਤੇ ਸਹਾਈ ਵੀ ਉਹਨੇ ਹੋਣਾ ਏ। ਤੇ ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਜਪਿਆ ਉਹਨਾਂ ਦੀ ਸ਼ੋਭਾ ਹੋ ਵੀ ਰਹੀ ਹੈ। ਆ ਪਿਛਲੇ ਦਿਨੀ ਪੱਚੀ ਅਗਸਤ ਨੂੰ ਸੰਤ ਬਾਬਾ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲੇ, ਜਿਹੜੇ ਰਾੜਾ ਸਾਹਿਬ ਦੇ ਮੁਖੀ ਸਨ, ਉਹ ਜੋਤੀ ਜੋਤ ਅਕਾਲ ਚਲਾਣਾ ਕਰ ਗਏ। ਤੋ ਇਸ ਤੋਂ ਭਾਵ ਉਹਨਾਂ ਨੇ ਪ੍ਰਮਾਤਮਾ ਦਾ ਨਾਮ ਜਪਿਆ, ਪ੍ਰਮਾਤਮਾ ਦੀ ਵਡਿਆਈ ਕੀਤੀ, ਇੱਕ ਪ੍ਰਮਾਤਮਾ ਦੇ ਨਾਲ ਜੁੜੇ ਰਹੇ। ਉਹਨਾਂ ਦੀ ਫਿਰ ਜੈ ਜੈਕਾਰ ਹੁੰਦੀ ਸੀ ਨਾ ਇਸ ਸੰਸਾਰ ਤੇ। ਤੇ ਜਦੋਂ ਉਹਨਾਂ ਦਾ ਅੰਤਮ ਸੰਸਕਾਰ ਸੀ ਤੇ ਹਜ਼ਾਰਾਂ ਦੇ ਹਿਸਾਬ ਦੇ ਨਾਲ ਉੱਥੇ ਸੰਗਤ ਪਹੁੰਚੀ ਦਰਸ਼ਨਾਂ ਦੇ ਲਈ। ਕਿਉਂ? ਵੈਸੇ ਮਨੁੱਖ ਨੂੰ ਕੌਣ ਯਾਦ ਕਰਦਾ ਏ? ਉਹਦੇ ਰਿਸ਼ਤੇਦਾਰ ਆ ਜਾਣ, ਰਿਸ਼ਤੇਦਾਰ ਵੀ ਘੱਟ ਵੱਧ ਹੀ ਪਹੁੰਚਦੇ ਨੇ ਅੱਜ ਦੇ ਸਮੇਂ ਦੇ ਵਿੱਚ। ਪਰ ਜਿਨੇ ਪ੍ਰਮਾਤਮਾ ਦਾ ਨਾਮ ਜਪਿਆ, ਪ੍ਰਮਾਤਮਾ ਦੀ ਵਡਿਆਈ ਕੀਤੀ, ਉਹ ਪ੍ਰਮਾਤਮਾ ਦੇ ਪਿਆਰਿਆਂ ਨੂੰ, ਰੱਬ ਦੇ ਭਗਤਾਂ ਨੂੰ ਯਾਦ ਕਰਨ ਵਾਲੇ, ਉਹਨਾਂ ਦੇ ਦਰਸ਼ਨ ਕਰਨ ਵਾਲੇ ਅਨੇਕਾਂ ਨੇ, ਹਜ਼ਾਰਾਂ ਨੇ। ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ ਜਦੋਂ ਇਸ ਸੰਸਾਰ ਤੋਂ ਗਏ ਨਾ, ਤੇ ਉਹਨਾਂ ਦੇ ਅੰਤਿਮ ਸੰਸਕਾਰ ਦੇ ਸਮੇਂ ਜਦੋਂ ਉਹਨਾਂ ਦਾ ਅੰਤਿਮ ਸਮਾਂ ਸੀ, ਉਹਨਾਂ ਦੇ ਅੰਤਿਮ ਦਰਸ਼ਨਾਂ ਦੇ ਲਈ ਕਿਲੋਮੀਟਰਾਂ ਦੇ ਹਿਸਾਬ ਦੇ ਨਾਲ ਲਾਈਨ ਲੱਗੀ ਸੀ ਸੰਗਤਾਂ ਦੀ। ਉਤੋਂ ਮੀਂਹ ਦਾ ਸਮਾਂ, ਮੀਂਹ ਵਰ ਰਿਹਾ ਸੀ, ਤਾਂ ਵੀ ਬੇਅੰਤ ਸੰਗਤਾਂ ਦਰਸ਼ਨਾਂ ਦੇ ਲਈ ਆਈਆਂ।
ਵੈਸੇ ਕੋਈ ਮਨੁੱਖ ਕਿਸੇ ਨੂੰ ਯਾਦ ਕਰਦਾ ਏ, ਨਹੀਂ ਕਰਦਾ ਏ, ਕਿਉਂ ਕਰਦਾ ਏ? ਉਹ ਪ੍ਰਮਾਤਮਾ ਦੇ ਭਗਤ ਨੇ, ਪ੍ਰਮਾਤਮਾ ਦੇ ਪਿਆਰੇ ਨੇ। ਜਿਹੜੇ ਪ੍ਰਮਾਤਮਾ ਦੇ ਨਾਮ ਜਪਦੇ ਨੇ, ਫਿਰ ਪ੍ਰਮਾਤਮਾ ਦੇ ਵਿੱਚ ਹੀ ਅਭੇਦ ਹੋ ਜਾਂਦੇ ਨੇ। ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਜਪਿਆ, ਇੱਥੇ ਵੀ ਉਹਨਾਂ ਦਾ ਹਾਲਤ ਵੀ ਪਲਤ ਵੀ ਸਵਾਰਿਆ ਜਾਂਦਾ ਏ, ਇੱਥੇ ਵੀ ਸਵਾਰਿਆ ਜਾਂਦਾ ਏ ਤੇ ਅੱਗਾ ਵੀ ਸਵਾਰਿਆ ਜਾਂਦਾ ਏ, ਤੇ ਇਸ ਸੰਸਾਰ ਤੇ ਵਡਿਆਈ ਉਹਨਾਂ ਨੂੰ ਮਿਲਦੀ ਹੈ ਜਿਹੜੇ ਪ੍ਰਮਾਤਮਾ ਦੇ ਨਾਮ ਦੇ ਨਾਲ ਜੁੜਦੇ ਨੇ। ਇਸ ਕਰਕੇ ਪ੍ਰਮਾਤਮਾ ਦੇ ਨਾਮ ਦਾ ਆਸਰਾ ਲੈ ਕੇ, ਪ੍ਰਮਾਤਮਾ ਦੀ ਬਾਣੀ ਦਾ ਆਸਰਾ ਲੈ ਕੇ, ਸਤਿਗੁਰੂ ਦੀ ਬਾਣੀ ਦੇ ਆਸਰੇ ਦੇ ਨਾਲ ਚੱਲਣਾ ਸਿੱਖੋ। ਜਿਹੜੇ ਸਤਿਗੁਰੂ ਸਾਹਿਬ ਜੀਆਂ ਦੇ ਆਸਰੇ ਦੇ ਨਾਲ ਚੱਲਦੇ ਨੇ, ਉਹਨਾਂ ਨੂੰ ਕਿਸੇ ਪ੍ਰਕਾਰ ਦਾ ਕੋਈ ਦੁੱਖ ਨਹੀਂ ਆਉਂਦਾ। ਸਤਿਗੁਰੂ ਸਾਹਿਬ ਜੀ ਆਪ ਉਹਨਾਂ ਨੂੰ ਢੋਈ ਦਿੰਦੇ ਨੇ, ਆਸਰਾ ਦਿੰਦੇ ਨੇ। ਪਰ ਲੋੜ ਹੈ ਪ੍ਰਮਾਤਮਾ ਦੇ ਵੱਲ ਚੱਲਣ ਦੀ। ਸਤਿਗੁਰੂ ਸਾਹਿਬ ਜੀਆਂ ਦੀ ਪਾਵਨ ਮਹਿਮਾ ਦਾ ਜਿਹੜਾ ਇੱਕ ਵਚਨ ਭਾਈ ਗੁਰਦਾਸ ਜੀ ਲਿਖਦੇ ਨੇ, ਕਹਿੰਦੇ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਇੱਕ ਪੈਰ ਕੋਈ ਸਤਿਗੁਰੂ ਦੇ ਘਰ ਵੱਲ ਨੂੰ ਚੱਲ ਪਵੇ, ਉਹ ਪ੍ਰਮਾਤਮਾ ਬੇਅੰਤ ਹੈ, ਉਹ ਕਰੋੜਾਂ ਪੈ ਪੈਰ ਅੱਗੇ ਆਉਂਦਾ ਏ ਲੈਣ ਵਾਸਤੇ, ਕਰੋੜਾਂ ਕਦਮ ਚੱਲ ਕੇ ਅੱਗਿਓਂ ਲੈਣ ਵਾਸਤੇ ਆਉਂਦਾ ਏ। ਏਕ ਬਾਰ ਸਿਮਰਨ ਮਤ ਸਿਮਰਨ ਸਤਿਗੁਰ ਮਾਤਰ, ਸਿਮਰਨ ਤਾਹਿ ਬਾਰੰਬਾਰ ਹੇਤ ਹੈ। ਜੇ ਕੋਈ ਇੱਕ ਵਾਰ ਪ੍ਰਮਾਤਮਾ ਦਾ ਨਾਮ ਜਪੇ, ਪ੍ਰਮਾਤਮਾ ਦੇ ਸਿਮਰਨ ਕਰੇ, ਪ੍ਰਮਾਤਮਾ ਉਹਨੂੰ ਫਿਰ ਆਪ ਸਿਮਰਨ ਕਰਨ ਦਾ ਬਲ ਦਿੰਦਾ ਏ। ਤੇ ਜੇ ਕੋਈ ਕੌਡੀ ਵੀ ਲਿਆਣ ਕੇ ਪ੍ਰਮਾਤਮਾ ਦੇ ਅੱਗੇ ਰੱਖ ਦਵੇ, ਪ੍ਰਮਾਤਮਾ ਨੂੰ ਭੇਟਾ ਕਰ ਦਵੇ, ਪ੍ਰਮਾਤਮਾ ਉਹਨੂੰ ਸਾਰੇ ਤਰਲੋਕੀ ਦਾ ਜਿਹੜਾ ਖਜ਼ਾਨਾ ਏ ਉਹ ਬਖਸ਼ ਦਿੰਦਾ ਏ। ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰਾਖੇ, ਤਾਹਿ ਸਤਿਗੁਰ ਸਰਬ ਨਿਧਾਨ ਦਾਨ ਦੇਤ ਹੈ। ਸਾਰਾ ਹੀ ਖਜ਼ਾਨਾ ਬਖਸ਼ ਦਿੰਦਾ ਏ ਜਿਹੜਾ ਇੱਕ ਕੌਡੀ ਭਾਵਨਾ ਦੇ ਨਾਲ, ਪ੍ਰੇਮ ਦੇ ਨਾਲ ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਦੇ ਵਿੱਚ ਰੱਖੇ। ਸਤਿਗੁਰ ਦਇਆ ਨਿਧ ਮਹਿਮਾ ਅਗਾਧ ਬੋਧ, ਨਮੋ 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 ਨੇਤ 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 ਹੈ। ਉਹ ਪ੍ਰਮਾਤਮਾ ਬੇਅੰਤ ਹੈ, ਪ੍ਰਮਾਤਮਾ ਦੀ ਮਹਿਮਾ ਵੀ ਵੱਡੀ ਹੈ, ਉਹ ਅਗਾਧ ਬੋਧ ਹੈ, ਕਤਨੀ ਕਰਨੀ ਤੋਂ ਰਹਿਤ ਹੈ। ਇਸ ਕਰਕੇ ਪ੍ਰਮਾਤਮਾ ਦੇ ਚਰਨਾਂ ਦੇ ਨਾਲ ਜੁੜਨਾ ਚਾਹੀਦਾ। ਪਾਤਸ਼ਾਹ ਜੀ ਕਹਿੰਦੇ ਕਿ ਉਹ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੂੰ ਛੱਡ ਕੇ ਫਿਰ ਹੋਰ ਕਿਸੇ ਕੋਲ ਪੁਕਾਰ ਕਰਨ ਦਾ ਕੀ ਫਾਇਦਾ, ਹੋਰ ਕਿਸੇ ਕੋਲ ਮੰਗਣ ਦਾ ਕੀ ਫਾਇਦਾ? ਮੰਗਣਾ ਏ ਤੇ ਇੱਕ ਪ੍ਰਮਾਤਮਾ ਤੋਂ ਮੰਗੋ, ਹੋਰ ਪ੍ਰਮਾਤਮਾ ਤੋਂ ਇਲਾਵਾ ਹੋਰ ਕਿਸੇ ਕੋਲ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਇਲਾਵਾ ਹੋਰ ਕਿਸੇ ਕੋਲ ਮੰਗਣ ਦਾ ਕੀ ਫਾਇਦਾ? ਪਾਤਸ਼ਾਹ ਜੀ ਕਿਰਪਾ ਕਰਕੇ ਬਖਸ਼ਿਸ਼ ਕਰਦੇ ਨੇ। ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋਈਆਂ, ਸਤਿਗੁਰੂ ਸਾਹਿਬ ਜੀ ਬਖਸ਼ਣਹਾਰ, ਗੁਰੂ ਕੀ ਪਿਆਰੀ ਸੰਗਤ ਬਖਸ਼ਣ ਯੋਗ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਦੇਣ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਇੱਕ ਪੌੜੀ ਦੀ ਵਿਚਾਰ ਰਹਿ ਗਈ ਹੈ ਜਿਹੜੀ ਕੱਲ੍ਹ ਦੇ ਦੀਵਾਨਾਂ ਦੇ ਅੰਦਰ ਕਰਾਂਗੇ।
ਤੇ ਉਸ ਤੋਂ ਬਾਅਦ ਸਤਿਗੁਰੂ ਸਾਹਿਬ ਜੀਆਂ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਕਰਾਂਗੇ। ਫਿਰ ਆਸਾ ਕੀ ਵਾਰ ਗੁਰਬਾਣੀ ਦੀ ਜਿਹੜੀ ਲੜੀਵਾਰ ਕਥਾ ਹੈ, ਉਹਦੀ ਸਮਾਪਤੀ ਹੋਵੇਗੀ। ਸੋ ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਤਿਸ ਵਿੱਚ ਜੰਤ ਉਪਾਇ ਕੈ ਦੇਖੈ ਥਾਪ ਉਥਾਪ, ਕਿਸਨੋ ਕਹੀਐ ਨਾਨਕਾ ਸਭ ਕਿਛ ਆਪੇ ਆਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।